ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਦੀਆਂ ਸੰਗਤਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਤੋਂ ਇਹ ਨਗਰ ਕੀਰਤਨ ਜਿਹੜਾ ਆਰੰਭ ਹੋਇਆ ਹੈ। ਹੁਣ ਆਪਾਂ ਪਹਿਲੇ ਪੜਾਅ ਤੇ ਪਹੁੰਚੇ ਨੇ, ਜਿੱਥੇ ਧੰਨ ਧੰਨ ਨੌਵੇਂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਇਹ ਗੁਰਦੁਆਰਾ ਸਾਹਿਬ ਹੈ। ਸੋ ਮੈਂ ਬੇਨਤੀ ਕਰਾਂ ਸਰਵਾ ਸੰਗਤਾਂ ਨੂੰ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ, ਬੜੇ ਪਿਆਰ, ਬੜੇ ਸਤਿਕਾਰ ਦੇ ਨਾਲ ਬੈਠਣ ਦੀ ਕਿਰਪਾਲਤਾ ਕਰਿਓ। ਆਪ ਜੀ ਦੇ ਦਰਮਿਆਨ ਪੰਜਾਬ ਦੇ ਪ੍ਰਸਿੱਧ ਢਾਡੀ ਜਥਾ ਸੁਰਿੰਦਰ ਸਿੰਘ ਜੀ ਹੀਰਾ ਨੂਰਪੁਰ ਬੇਦੀ, ਮੇਰੀਆਂ ਭੈਣਾਂ ਨਾਲ ਇਹਨਾਂ ਦੇ ਸਾਥ ਦੇ ਰਹੀ ਨੇ ਫਗਵਾੜੇ ਤੋਂ। ਸੋ ਬੇਨਤੀ ਹੈ ਕਿ ਬੜੇ ਪਿਆਰ, ਬੜੇ ਸਤਿਕਾਰ ਦੇ ਨਾਲ ਚੁੱਪ ਦਾ ਦਾਨ ਬਖਸ਼ੋ, ਚਾਹ ਵੀ ਛਕੋ ਤੇ ਗੁਰਬਾਣੀ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ।